ਵੀ ਕਈ ਲੋਕ ਕਹਿੰਦੇ ਵੀ ਤੁਸੀਂ ਪੰਛੀ ਨੂੰ ਆਹੋ ਬਣਾ ਰਹੇ ਹੋ ਆਲਸੀ, ਉਹ ਤੇ ਕੀ ਕਹਿਣਾ ਹੈਗਾ? ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਨਾ ਧਨੌਲੇ ਆਏ ਸੀ ਬਾਈ ਬੇਅੰਤ ਸਿੰਘ ਧਨੌਲੇ ਕੋਲੇ, ਅਸੀਂ ਲੈਣੇ ਸੀ ਆਲ੍ਹਣੇ। ਤੇ ਮੈਂ ਆਉਣ ਸਾਰ ਇੱਕ ਬਾਈ ਨੂੰ ਸਵਾਲ ਪੁੱਛਿਆ। ਇੱਕ ਵਾਰੀ ਨਾ ਪਹਿਲਾਂ ਬਾਈ ਨੇ ਵੀਡੀਓ ਪਾਈ ਸੀ। ਬਾਈ ਜੀ, ਇੱਕ ਸਵਾਲ ਮੈਂ ਤੁਹਾਨੂੰ ਇਹ ਪੁੱਛਦਾ ਸੀਗਾ ਵੀ ਕਈ ਲੋਕ ਕਹਿੰਦੇ ਵੀ ਤੁਸੀਂ ਪੰਛੀ ਨੂੰ ਆਹੋ ਬਣਾ ਰਹੇ ਹੋ ਆਲਸੀ, ਉਹ ਤੇ ਕੀ ਕਹਿਣਾ ਹੈਗਾ?
ਵੀਰੇ, ਆਲਸੀ ਤਾਂ ਆਪਾਂ ਦੇਖੋ ਜੀ, ਜਿਹਨੂੰ ਨੌਲੇਜ ਨਹੀਂ ਨਾ, ਨੌਲੇਜ ਸਾਨੂੰ ਨਹੀਂ ਸੀ ਪਹਿਲਾਂ।
ਹਾਂ।
ਸਾਡੇ ਬਾਈ ਸੰਦੀਪ ਜੀ ਨੇ ਧੌਲੇ ਤੋਂ, ਉਹਨਾਂ ਨੂੰ ਦੱਸਿਆ ਵੀ ਚਿੜੀ ਵਾਸਤੇ ਆਹ ਸੁਰਾਖ ਚਾਹੀਦਾ, ਗਿਟਾਰ ਵਾਸਤੇ ਆਹ ਚਾਹੀਦਾ, ਤੋਤੇ ਵਾਸਤੇ ਆਹ ਚਾਹੀਦਾ।
ਹਾਂਜੀ।
ਵੀਰੇ, ਆਪਾਂ ਇੱਕ ਨੂੰ ਸਪੇਸ ਦਿੱਤੀ ਹੈ, ਆਲ੍ਹਣਾ ਉਹਨੇ ਆਪ ਤਿਆਰ ਕਰਨਾ, ਠੀਕ ਹੈ।
ਠੀਕ ਹੈ ਜੀ। ਹਾਂ, ਅੱਛਾ,
ਆਪਾਂ ਇਹਨੂੰ ਜਿਵੇਂ ਆਪਣੇ ਘਰਾਂ 'ਚ ਕੜੀ ਵਾਲੀ ਛੱਤ ਹੁੰਦੀ ਸੀ, ਹਾਂਜੀ, ਕੜੀ ਵਾਲੀ ਛੱਤ ਹੁੰਦੀ ਸੀਗੀ, ਉੱਥੇ ਇਹ ਚਿੜੀਆਂ ਆਲ੍ਹਣੇ ਪਾ ਲੈਂਦੀ ਸੀ, ਉੱਥੇ ਪੰਛੀ ਹੋਰ ਅਟੈਕ ਨਹੀਂ ਕਰਦਾ ਸੀਗਾ।
ਜਿਵੇਂ ਆਹ ਛੱਤ ਹੈ ਜੀ। ਠੀਕ ਹੈ ਜੀ। ਹੂੰ, ਠੀਕ ਹੈ ਜੀ।
ਆਪਣੀ ਜਿਹੜੀ ਫੋਟੋਆਂ ਹੁੰਦੀ ਸੀ ਟੇਢੀਆਂ ਲਾ ਕੇ ਰੱਖਦੇ ਸੀ, ਉਹਨਾਂ ਮਗਰ ਵੀ ਆਲ੍ਹਣੇ ਪਾ ਲੈਂਦੇ ਆ।
ਬਿਲਕੁਲ।
ਵੀਰੇ, ਪਤਾ ਗੱਲ ਕੀ, ਇਹਨਾਂ ਵਾਸਤੇ ਜਗ੍ਹਾ ਰਹੀ ਨਹੀਂ ਨਾ, ਭੜੀਆਂ ਟਿੱਬੇ ਆਪਾਂ ਇਹਨਾਂ ਰੱਖਾਂ ਖਤਮ ਕੀਤੀਆਂ ਨੇ, ਆਪਾਂ ਨੂੰ ਰੱਖਾਂ ਦੇਣੀਆਂ ਪੈਣਗੀਆਂ।
ਹੂੰ, ਹਾਂ, ਉਹ ਟਿੱਬਿਆਂ ਦੇ ਵਿੱਚ ਵੀ ਖੱਡਾਂ ਹੁੰਦੀਆਂ ਸੀ ਬਾਈ ਵੱਡੀਆਂ ਵੱਡੀਆਂ, ਹਨਾ, ਉਹ ਵੀ ਖਤਮ ਹੋ ਗਏ ਜੀ।
ਹਾਂਜੀ ਹਾਂ, ਟਿੱਬਾ, ਹਾਂਜੀ, ਪੜੀਆਂ ਟਿੱਬੇ ਹਨਾ ਜੀ, ਬਾਕੀ ਉਹ ਦੂਜੀ ਹੁੰਦੀ ਆਪਣੀ ਕਹਿੰਦੇ ਹਨਾ ਸਰਕੜਾ ਹੁੰਦਾ, ਉੱਥੇ ਪਾ ਲੈਂਦੀਆਂ।
ਹਾਂਜੀ, ਹਾਂ,
ਹੁਣ ਵੀਰੇ ਜਗ੍ਹਾ ਖਤਮ ਹੋ ਗਈ, ਤਾਂ ਕਰਕੇ ਇਹਨਾਂ ਵਾਸਤੇ ਰਹਿਣ ਵਾਸਤੇ ਕੋਈ ਜਗ੍ਹਾ ਨਹੀਂ ਸੀ
ਆਲਸੀ ਨਹੀਂ ਹੁੰਦੇ ਪੰਛੀ। ਪੰਛੀ ਤਾਂ ਆਪਦੇ ਬਾਈ ਜੇ ਕਹੇ ਇੱਕ ਦਰਖਤ ਦੇ ਉੱਤੇ ਆਲ੍ਹਣਾ ਪਾ ਲੈਂਦੇ, ਪਰ ਜਦੋਂ ਮੀਂਹ ਹਨੇਰੀ ਹੁੰਦਾ ਆਪਾਂ ਦੇਖਿਆ ਵੀ ਹੈ ਨਾ ਬਾਈ, ਉਹ ਡਿੱਗ ਪੈਂਦੇ।
ਵੀਰੇ। ਪਰ ਜਿਹੜੀ ਘਰੇਲੂ ਚਿੜੀ ਹੈ, ਉਹ ਦਰਖਤ ਤੇ ਆਲ੍ਹਣਾ ਪਾਉਂਦੀ ਵੀ ਨਹੀਂ, ਉਹ ਆਪਣੀ ਸਪੇਸ ਇੱਥੇ ਹੀ ਲਊਗੀ।
ਹਾਂਜੀ, ਠੀਕ ਹੈ ਜੀ।
ਸਾਡੇ ਸਾਰੇ ਆਲ੍ਹਣੇ ਭਰੇ ਪਏ ਨੇ ਵੀਰ ਜੀ, ਵੀ ਆਪਾਂ ਇੱਕ ਨੂੰ ਜਗ੍ਹਾ ਦਿੱਤੀ ਹੈ, ਨਾ ਕਿ ਆਪਾਂ ਇਹਨੂੰ ਆਲ੍ਹਣਾ ਤਾਂ ਕਹਿ ਹੀ ਨਹੀਂ ਸਕਦੇ।
ਹੂੰ, ਸਭ ਤੋਂ ਜ਼ਿਆਦਾ ਇਹ ਮੇਰੇ ਧੌਲੇ ਪਿੰਡ ਦੇ ਵਿੱਚ ਲੱਗੇ ਹੋਏ।
ਹਾਂ, ਉੱਥੇ ਤੁਸੀਂ ਜਾ ਕੇ ਦੇਖੋ ਵੀਰੇ, ਤਾਰਾਂ ਦੇ ਚਿੜੀਆਂ ਚਿੜੀਆਂ ਹੋਈਆਂ ਪਈਆਂ ਨੇ, ਵੀ ਇੰਨਾ ਜ਼ਿਆਦਾ ਸਾਰਾ ਕੱਲਾ ਕੱਲਾ ਆਲ੍ਹਣਾ ਭਰਿਆ ਪਿਆ ਜੀ।
ਹਾਂ, ਮੁੱਕਦੀ ਗੱਲ ਇਹ ਆ ਵੀ ਇਨਸਾਨ ਆ ਜਿਹੜਾ ਉਹ ਆਪਦਾ ਵਧੀਆ ਮਕਾਨ ਪਾ ਲੂ, ਵਧੀਆ ਕੋਠੀ ਪਾ ਲੂ, ਹਨਾ, ਪਰ ਇਹ ਚੀਜ਼ ਨਹੀਂ ਬਣਾਈ, ਇਹਨਾਂ ਸੇਫਟੀ ਵਾਸਤੇ ਹੈ ਨਾ। ਜੇ ਕਿਸੇ ਭਰਾ ਨੇ ਖਰੀਦਣਾ ਤਾਂ ਤੁਸੀਂ ਬੇਅੰਤ ਸਿੰਘ ਧਨੌਲੇ ਕੋਲੇ ਆ ਜਾਓ। ਐਡਰੈਸ ਦੱਸ ਦਿਓ ਬਈ ਇੱਥੋਂ ਦਾ ਜੀ।
ਵੀਰੇ, ਆਪਣਾ ਐਡਰੈਸ ਹੈਗਾ ਗੁਰਦੁਆਰਾ ਰਾਮਸਰ ਨੇੜੇ ਬਾਜ਼ਾਰ, ਗੁਰਦੁਆਰਾ ਰਾਮਸਰ, ਧਨੌਲਾ ਮੰਡੀ, ਜ਼ਿਲ੍ਹਾ ਬਰਨਾਲਾ।
ਹਾਂ, ਹਾਂਜੀ, ਬਾਕੀ ਨੰਬਰ ਸਕਰੀਨ ਤੇ ਬਾਈ, ਤੁਸੀਂ ਜੇ ਕਿਸੇ ਨੇ ਮੰਗਾਉਣਾ ਭੇਜ ਵੀ ਦੋਗੇ ਬੱਸ ਤੇ ਵਗੈਰਾ?
ਹਾਂਜੀ ਵੀਰ ਜੀ, ਆਹ ਨੰਬਰ ਆਪਣਾ ਨੰਬਰ ਚੱਲ ਰਿਹਾ ਜੀ।
ਨੰਬਰ ਸਕਰੀਨ ਤੇ ਵੀ ਚੱਲ ਰਿਹਾ ਬਾਈ। ਤੇ ਬਾਈ ਜੇ ਕਿਸੇ ਨੇ ਕੋਰੀਅਰ ਕਰਾਉਣੀ ਹੁਣ, ਪੰਛੀ ਪ੍ਰੇਮੀਆਂ ਵਾਸਤੇ ਬਹੁਤ ਵਧੀਆ ਵੀਡੀਓ ਸ਼ੇਅਰ ਕਰ ਦਿਓ ਬਾਈ।
ਹਾਂ, ਕੋਰੀਅਰ ਵੀ ਕਰ ਦਿੰਦੇ ਵੀਰ ਜੀ।
ਤੇ ਜੇ ਕਿਸੇ ਨੇ ਲੈਣਾ ਹੈ ਜੀ।
ਵੀਰੇ ਮਨੁੱਖ, ਹਾਂ ਜੀ, ਮਨੁੱਖ ਆਪਦਾ ਵੀ ਆਪਦਾ ਪ੍ਰਬੰਧ ਕਰ ਸਕਦਾ, ਪੰਛੀ ਕਰ ਨਹੀਂ ਸਕਦੇ ਜੀ, ਆਪ ਨੂੰ ਕਰਨਾ ਚਾਹੀਦਾ।
ਹਾਂਜੀ,
ਇਹਨਾਂ ਨੇ ਉਹ ਲਾਏ ਸੀ।
ਹਾਂ ਹਾਂ, ਉਹ ਆਲ੍ਹਣੇ ਤੁਹਾਨੂੰ ਦਿਖਾਉਣੇ ਆ ਬਾਈ। ਤੇ ਆਹ ਤੁਸੀਂ ਪਿੱਛੇ ਦੇਖ ਲਓ, ਪੇਂਟ ਵੀ ਹੋ ਰਿਹਾ ਨਾਲ ਨਾਲ, ਸਾਰੇ ਸਾਈਜ਼ ਮਿਲ ਜਾਣੇ, ਗਿਟਾਰ, ਚਿੜੀ, ਘੁੱਗੀ, ਕਬੂਤਰ। ਜੇ ਕਹਿੰਦੇ ਵੀ ਆਪਾਂ ਆਲਸ ਵਾਲੀ ਗੱਲ ਨਹੀਂ ਕਰਦੇ, ਇੱਕ ਆਹ ਸੀਗਾ ਜੀ, ਇਹ ਆਹ ਚੀਜ਼ ਆਪਾਂ ਦੇ ਦਰਖਤ ਤੇ ਇਹ ਐਂ ਡਿੱਗ ਜਾਣੀ ਬਾਈ ਇਹਨੇ।
ਹਾਂਜੀ ਹਾਂਜੀ ਹਾਂਜੀ
ਅੱਛਾ, ਇਹਦੇ ਉੱਤੇ ਆਪੇ ਆ ਕੇ ਉਹਨੇ ਮਤਲਬ ਆਲ੍ਹਣਾ ਪਾ ਦੇਣਾ।
ਹਾਂ ਹਾਂ ਜੀ, ਹਾਂ ਜੀ।
ਆਹ ਜਿਵੇਂ ਇਹਦੇ ਸੁਰਾਖ ਹੋ ਗਏ ਬਾਈ, ਹਨਾ, ਇੱਥੋਂ ਪੂਰੀ ਸਖਤਾਈ ਮਿਲ ਜਾਣੀ ਇਹਨੂੰ।
ਆਹ ਚਿੜੀ ਵਾਸਤੇ ਸਪੈਸ਼ਲ ਜੀ, ਇਹ 1.5 ਇੰਚ, 1.25 ਇੰਚ ਸੁਰਾਖ ਹੈ, ਵੀ ਇਹਨੂੰ ਹੋਰ ਪੰਛੀ ਵਿੱਚ ਤੰਗ ਨਹੀਂ ਕਰਦਾ ਜੀ, ਇਹਨੂੰ ਕੱਢ ਨਹੀਂ ਸਕਦਾ।
ਓਕੇ,
ਜੇ ਬੱਚੇ ਸੇਫ ਹੋ ਗਏ ਜੀ। 25, ਹਾਂ ਹਾਂ, ਸ਼ਿਕਰਾ ਖਾਂਦਾ ਜੀ, 25 25 25 25 ਦਿਨ ਦਾ ਹੁੰਦਾ, ਉਦੋਂ ਉੱਡ ਜਾਂਦਾ ਬੱਚਾ ਜੀ।
ਹਾਂ, ਜਿਵੇਂ ਅੱਗੇ ਕਹਿੰਦਾ ਬਾਜ ਵਗੈਰਾ ਲੈ ਜਾਂਦੇ ਸੀ ਹੋਰ। ਓਕੇ, ਲੈ ਸੇਫਟੀ ਪੂਰੀ ਹੈ ਬਾਈ, ਹਨਾ। ਤੇ ਧੰਨਵਾਦ, ਕਰ ਦਿਓ ਸ਼ੇਅਰ।